ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਸਰਹੱਦ ਪਾਰੋਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਹਥਿਆਰਾਂ ਦੇ ਕਾਰਟਲ ਦਾ ਪਰਦਾਫਾਸ਼ ਕਰਦਿਆਂ ਇੱਕ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਤਹਿਤ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ ਤਿੰਨ ਪੁਆਇੰਟ ਪੰਜ ਕਿਲੋਗ੍ਰਾਮ ਹੈਰੋਇਨ, ਇੱਕ ਪੁਆਇੰਟ ਪੰਜ ਕਿਲੋਗ੍ਰਾਮ ਮੈਥਾਕਲੋਨ ਅਤੇ ਦੋ ਪਿਸਤੌਲਾਂ ਸਮੇਤ ਇੱਕ ਆਧੁਨਿਕ ਨੌਂ ਐਮਐਮ ਗਲੌਕ ਬਰਾਮਦ ਕੀਤਾ ਹੈ। ਇਹ ਜਾਣਕਾਰੀ ਦਿੰਦਿਆਂ Director General of Police D G P Punjab Gaurav Yadav ਨੇ ਇੱਥੇ ਦੱਸਿਆ ਕਿ ਫੜੇ ਗਏ ਵਿਅਕਤੀਆਂ ਦੀ ਪਹਿਚਾਣ ਵੰਸ਼ ਉਰਫ ਬਿੱਲਾ ਵਾਸੀ ਬਿੱਲੇਵਾਲਾ ਚੌਂਕ ਅੰਮ੍ਰਿਤਸਰ ਅਤੇ ਸੋਨੂ ਚੌਰਸੀਆ ਵਾਸੀ ਦਸ਼ਮੇਸ਼ ਨਗਰ ਅੰਮ੍ਰਿਤਸਰ ਵਜੋਂ ਹੋਈ ਹੈ। ਡੀਜੀਪੀ ਨੇ ਕਿਹਾ ਕਿ ਇਸ ਮਾਮਲੇ ਸੰਬੰਧੀ ਅਗਲੇ ਪਿਛਲੇ ਸਬੰਧਾਂ ਦਾ ਪਤਾ ਲਗਾਉਣ ਲਈ ਹੋਰ ਜਾਂਚ ਕੀਤੀ ਜਾ ਰਹੀ ਹੈ।
ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਤੇ ਕ੍ਰਿਮੀਨਲ ਐਲੀਮੈਂਟਸ, ਗੈਂਗਸਟਰਸ ਦੇ ਖਿਲਾਫ ਅ, ਜਿਹੜੀ ਮੁਹਿੰਮ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ। ਇੱਕ ਡਰੱਗ ਕਾਰਟਲ ਦਾ ਪਰਦਾਫਾਸ਼ ਕੀਤਾ ਗਿਆ ਤੇ ਜਿਹਦੇ ਚ ਆਰਮਸ ਦੀ ਵੀ ਜਿਹੜੀ ਸਪਲਾਈ ਚੇਨ ਹੈ, ਉਹ ਉਹ- ਉਹ ਵੀ ਸਾਹਮਣੇ ਆਈ ਹੈ। ਇਹਦੇ ਦੋ ਮੁਲਜ਼ਮ ਅਸੀਂ ਫੜੇ ਹੈ। ਇੱਕ ਅ, ਜਿਹੜਾ ਹੈਗਾ, ਇਹਦਾ ਨਾਮ ਹੈਗਾ ਯਾਰ ਇੱਕ ਵਾਹ, ਬਿਲਕੁਲ ਹੀ ਨਹੀਂ ਦਿਖਦਾ ਥੋੜਾ। ਹਾਂਜੀ, ਵੰਸ਼ ਏਲੀਅਸ ਬਿੱਲਾ ਤੇ ਦੂਜਾ ਹੈਗਾ ਸੋਨੂ ਚੌਰਸੀਆ। ਇਹ ਜਿਹੜੀ ਬਰਾਮਦਗੀ ਟੋਟਲ ਹੋਈ ਹੈ, ਉਹ ਹੈਗੀ ਸਾਢੇ ਤਿੰਨ ਕਿਲੋ ਹੀਰੋਇਨ ਔਰ ਇੱਕ ਮੈਥਾਕੋਲਾਈਨ ਡੇਢ ਕਿਲੋ। ਇਹ ਇੱਕ ਡਰੱਗ ਹੈਗੀ ਜਿਹੜੀ ਬੈਨਡ ਹੈ। ਪੰਜ ਸੌ ਗ੍ਰਾਮ ਦੇ ਉੱਤੇ ਇਹਦੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ ਕੁਆਂਟੀਟੀ ਮੰਨੀ ਜਾਂਦੀ ਹੈ ਔਰ ਆਮ ਇਹ ਮੈਟਰੋਪੋਲੀਟਨ ਵੱਡੇ ਸ਼ਹਿਰਾਂ 'ਚ, ਜਿਵੇਂ ਦਿੱਲੀ, ਬੰਬੇ ਵਗੈਰਾ, ਰੇਵ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ। ਇੱਕ ਗਲੌਕ ਪਿਸਟਲ ਹੈ ਨੌਂ ਐਮਐਮ ਦਾ, ਬੜਾ ਸਫਿਸਟੀਕੇਟਡ, ਔਰ ਇੱਕ ਬੱਤੀ ਬੋਰ ਦਾ। ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁੱਛਗਿੱਛ ਤੋਂ, ਇਹੀ ਹੈ ਕਿ ਟਰਾਂਸ ਬਾਰਡਰ ਕਾਰਟਲ ਹੈਗਾ ਇਹ। ਇਹ ਤਕਰੀਬਨ ਤਿੰਨ ਕੁ ਮਹੀਨੇ ਤੋਂ ਐਕਟਿਵ ਹੋਏ ਆ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦਾ ਅਸੀਂ ਨਾਮ ਅਜੇ ਨਹੀਂ ਲੈ ਰਹੇ, ਉਹਨੂੰ ਵੀ ਅ, ਗ੍ਰਿਫਤਾਰ ਕਰਨਾ ਬਾਕੀ ਹੈ। ਉਹ ਸਾਰਾ ਅ, ਪਾਕਿਸਤਾਨ ਬੇਸ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਅ, ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ, ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ। ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥੋਕੋਲਾਈਨ ਦੀ ਜਾਂ ਆਪਣੇ ਹੀਰੋਇਨ ਦੀ, ਉਹਦੇ ਬਾਰੇ ਵੀ ਜਿਹੜੇ ਅਜੇ ਅ, ਅਸੀਂ ਬੈਕਵਰਡ ਲਿੰਕੇਜਸ ਪੂਰੇ ਐਸਟੈਬਲਿਸ਼ ਨਹੀਂ ਹੋਏ, ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਂਗੇ। ਸੋ ਮੈਂ ਸਾਰੀ ਟੀਮ ਨੂੰ, ਅ, ਜਿਹ 'ਚ ਹਰਪ੍ਰੀਤ ਮੰਡੇਰ ਜੀ, ਸਾਡੇ ਸਤਬੀਰ ਜੀ, ਨਵਜੋਤ ਅ, ਸਾਡੇ ਏਡੀਸੀਪੀ ਕੁਲਦੀਪ ਜੀ, ਏਸੀਪੀ ਇਨਵੈਸਟੀਗੇਸ਼ਨ ਬਿੰਦਰਜੀਤ ਸਿੰਘ, ਸੀਆਈਏ ਥ੍ਰੀ ਦੇ ਇੰਚਾਰਜ ਤੇ ਉਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਔਰ ਇਹ ਜਿਹੜੀ ਸਾਡੀ ਵਾਰ ਅਗੇਂਸਟ ਡਰੱਗ ਹੈ, ਉਹਦੇ 'ਚ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ।
ਸਰ, ਜਿਹੜੇ ਬੜੇ ਸੋਫਿਸਟੀਕੇਟਡ ਵੈਪਨਸ ਆ ਰਹੇ ਆ, ਕਿਉਂਕਿ ਤੁਸੀਂ ਕਾਫੀ ਦੇਰ ਤੇ ਹੁਣ ਚੇਨ ਤੁਹਾਡੀ ਇੱਕ ਤਰ੍ਹਾਂ ਦੀ ਬਣ ਗਈ ਹੈ ਕਿ ਤੁਸੀਂ ਬੜੀ ਦੇਰ ਦੇ ਰਿਕਵਰ ਕਰਦੇ ਹੋ, ਕੀ ਸਪਲਾਈ ਨਹੀਂ ਰੁਕ ਪਾ ਰਹੀ ਜਾਂ ਕਿਤੇ ਡੰਪ ਕੀਤੇ ਹੋਏ ਜਾਂ ਆਲਰੇਡੀ ਹਿਡਨ ਨੇ ਕਿਤੇ ਜਿੱਥੋਂ ਤੁਸੀਂ ਰਿਕਵਰ?
ਨਹੀਂ, ਸਪਲਾਈ ਦੀ ਗੱਲ ਇਦਾਂ ਜੀ, ਡਰੋਨ ਦੇ ਨਾਲ ਨਾ ਇੱਕ ਇੱਕ ਵੈਪਨ, ਹਲਕੀ ਜਿਹੜੀ ਛੋਟੀ ਡਰੋਨ ਦਾ ਯੂਜ਼ ਜ਼ਿਆਦਾ ਹੋ ਰਿਹਾ, ਤਾਂ ਹੀ ਜਿਹੜੀ ਕੁਆਂਟੀਟੀ ਵੀ ਹੈ ਜੋ ਇਨਵੈਸਟੀਗੇਸ਼ਨ ਚ ਆਇਆ ਕਿ ਜਿਵੇਂ ਕਿਲੋ, ਡੇਢ ਕਿਲੋ ਇਹ ਛੋਟੀ ਡਰੋਨ ਨਾਲ ਔਰ ਇੱਕ ਅੱਧਾ ਪਿਸਟਲ ਜਿੱਥੇ ਵੀ ਰਿਕੁਆਇਰਡ ਹੁੰਦਾ ਉਹ ਨਾਲ ਭੇਜ ਦਿੰਦੇ, ਸੋ that ਉਹ ਬਹੁਤਾ ਵੱਡਾ weight ਚੁੱਕ ਨਹੀਂ ਸਕਦੀ ਡਰੋਨ। ਇਹ ਇਹ ਇਹਦਾ ਰੀਜ਼ਨ ਹੈ। ਅਜੇ ਆਈ ਸੀ, ਫਰੈਸ਼ ਹੈ ਬਿਲਕੁਲ, ਰੈਪਡ ਸੀਗੀ ਅਹ, ਜਿਹੜੀ ਇਹਨਾਂ ਦੀ ਰੱਖੀ ਹੋਈ, ਤਾਂ ਉਹ ਅਹ, ਮੈਂ ਸਮਝਦਾ ਕਿ ਬੜਾ ਟਾਈਮਲੀ ਸਾਰਾ ਇਹ ਐਕਸ਼ਨ ਹੋ ਗਿਆ। ਔਰ ਮੈਥਾਕੋਲਾਈਨ ਦਾ ਜਿਹੜਾ ਰਿਕਵਰੀ ਹੈ, ਇਹ ਵੀ ਨਵੀਂ ਚੀਜ਼ ਹੈ, ਕਿਉਂਕਿ ਪਤਾ ਲੱਗਿਆ ਕਿ ਜਿਹੜੀ ਰੇਵ ਪਾਰਟੀਜ਼ ਹੈ ਉਹਦੇ ਚ ਯੂਜ਼ ਕਰਦੇ ਆ। ਤੇ ਜੇ ਆਪਾਂ ਹੀਰੋਇਨ ਨੂੰ ਦੇਖੀਏ ਤਾਂ ਉਹ ਹੈਗੀ ਆ ਢਾਈ ਸੌ ਗ੍ਰਾਮ ਤੇ ਕਮਰਸ਼ੀਅਲ ਹੁੰਦੀ ਹੈ ਕੁਆਂਟੀਟੀ। ਇਹ ਅ, ਆਪਣੇ ਪੰਜ ਸੌ ਗ੍ਰਾਮ ਤੇ ਹੈਗੀ ਇਹ। ਇਹ ਵੀ ਇੰਪੋਰਟੈਂਟ ਹੀ ਮੰਨੀ ਜਾਊਗੀ ਕਿਉਂਕਿ ਬੇਸਿਕਲੀ
ਸਰ, ਬਿਲਕੁਲ ਇੰਪੋਰਟੈਂਟ ਹੈ, ਕਿਉਂਕਿ ਅੰਮ੍ਰਿਤਸਰ 'ਚ ਪਿਛਲੇ ਦਿਨੀ ਖਬਰਾਂ ਵੀ ਆ ਰਹੀਆਂ ਸੀ ਕਿ ਰੇਵ ਪਾਰਟੀਆਂ ਦੀਆਂ ਅਰੇਂਜ ਕੀਤਾ ਜਾ ਰਿਹਾ, ਉਹਨੂੰ ਕਰੋਬੋਰੇਟ ਕੀਤਾ ਜਾ
ਵੈਸੇ ਜੇ ਜੋ ਸਾਨੂੰ ਅ, ਮੁੱਢਲੀ ਸੰਕੇਤ ਮਿਲੇ ਨੇ ਇਨਵੈਸਟੀਗੇਸ਼ਨ 'ਚ, ਉਹਦੇ 'ਚ ਅੰਮ੍ਰਿਤਸਰ ਦੇ ਵਿੱਚ ਨਹੀਂ ਸੀਗਾ ਇਹਦੀ ਡੈਸਟੀਨੇਸ਼ਨ, ਬਟ ਫਿਰ ਵੀ ਆਪਾਂ ਇਹਨੂੰ ਸਾਰਾ ਡੀਪਲੀ ਹੋਰ ਥੋਰਲੀ ਇਨਵੈਸਟੀਗੇਟ ਕਰਾਂਗੇ ਜੀ। Thank you ਜੀ।
ਸਰ, ਉਮਰਾਂ ਹਲਕੀਆਂ ਨੇ, ਕੀ ਲੱਗਦਾ ਕਿ ਕਿਸ ਕਿਸ ਤਰੀਕੇ ਦਾ ਲਾਲਚ ਇਹਨਾਂ ਨੂੰ ਦੇ ਕੇ ਇਹਨਾਂ ਨਾਲ ਜੋੜਿਆ ਜਾਂਦਾ ਇਹਨਾਂ ਨੂੰ ਆਪਣੇ ਨਾਲ, ਇਹ ਲਿੰਕ ਕਿਸ ਤਰ੍ਹਾਂ ਇਹਨਾਂ ਦਾ ਪੈ ਜਾਂਦਾ?
ਦੇਖੋ, ਜਿਹੜਾ ਇਹ ਬੰਦਾ ਇੱਕ ਤਾਂ ਵਿਚਾਰਾ ਅ, ਜਿਹੜਾ ਹੈਗਾ ਉਹਦੇ ਚ ਸਕਰੂ ਦੀ, ਨਟ ਬੋਲਟ ਦੀ ਫੈਕਟਰੀ 'ਚ ਫੋਕਲ ਪੁਆਇੰਟ ਤੇ ਕੰਮ ਕਰਦਾ ਹੈ। ਇਹ ਤਕਰੀਬਨ ਦਸਵੀਂ ਪਾਸ ਹੈਗਾ ਜਿਹੜਾ ਵੰਸ਼ ਹੈਗਾ। ਇਹ ਅ, ਜਿਹੜਾ ਦੂਜਾ ਉਹ ਅਨਪੜ੍ਹ ਹੈ, ਮੈਰਿਜ ਪੈਲੇਸ ਦੇ ਵਿੱਚ ਸਟਾਲਾਂ ਦੀ ਸੈਟਅਪ ਕਰਦਾ ਹੈ ਜਿਹੜਾ ਸੋਨੂ ਚੌਰਸੀਆ ਹੈ। ਸੋ ਇਸ ਟਾਈਪ ਦੇ ਜਿਹੜੇ ਲੋਕ ਨੇ, ਪੈਸੇ ਦੇ ਲਾਲਚ 'ਚ ਆ ਕੇ ਨਾਲ ਇਹਨਾਂ ਦੇ ਜੁੜ ਜਾਂਦੇ ਇਸ ਟ੍ਰੇਡ ਦੇ ਵਿੱਚ, ਤੇ ਇਸ ਮੁੜ ਕੇ ਇਸ 'ਚ ਸਾਰਾ ਜਿਹੜਾ ਇਹਨਾਂ ਦਾ ਦਲਦਲ ਵਾਂਗੂ ਵਿਸ਼ੀਅਸ ਸਰਕਲ ਆ, ਉਹਦੇ 'ਚ ਫਸੇ ਰਹਿੰਦੇ ਜੀ।
ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨਾਲ ਜੁੜੇ, ਕਿੰਨ ਕਿਹੜੇ ਬੰਦੇ ਨੇ ਸਾਨੂੰ
ਉਹ ਮੈਂ ਤਾਂ ਅਜੇ ਨਾਮ ਆਪਾਂ ਨਹੀਂ ਸ਼ੇਅਰ ਕਰ ਰਹੇ ਜੀ, ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ। ਉਹ ਗੱਲ ਆਈ ਹੈ ਸਾਹਮਣੇ, ਉੱਤੇ ਅਸੀਂ ਵਰਕ ਕਰ ਰਹੇ ਹਾਂ ਜੀ।